ਹੈ ਤੇ ਕਮਾਲਾਂ ਹੀ ਇੱਥੇ ਇੱਕ ਤੋਂ ਇੱਕ ਵੱਧ ਕਮਾਲ ਹੁੰਦੀ ਹੈ, ਤੇ ਆਪਾਂ ਪਿਛਲੇ ਟਾਈਮ ਤੋਂ ਵੇਖ ਰਹੇ ਹਾਂ ਵੀ ਇੱਕ ਤੋਂ ਇੱਕ ਵੱਧ ਇਹੋ ਜਿਹਾ ਕੋਈ ਬੰਦਾ ਆਉਂਦਾ ਜਿਹੜਾ ਕੋਈ ਕੁਰਸੀ ਜਿੱਥੇ ਵੀ ਖਾਲੀ ਲੱਗਦੀ ਹੈ ਉਹ ਭਰ ਦਿੰਦਾ। ਜੇ ਖਾਲੀ ਨਹੀਂ ਹੁੰਦੀ ਤਾਂ ਖਾਲੀ ਕਰ ਲੈਂਦੇ, ਫਿਰ ਭਰ ਦਿੰਦੇ ਆ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਕਹਿੰਦੇ ਵੀ OSD ਬਾਹਰੋਂ ਲਿਆਂਦਾ, ਸ਼ਾਲੀਨ ਮਿੱਤਰਾ, ਉਹ ਵੀ ਦਿੱਲੀ ਤੋਂ ਆ ਗਿਆ।
ਕਿਹੜਾ ਜੀ ਨਾਮ ਕੀ ਹੈ?
ਸ਼ਾਲੀਨ ਮਿੱਤਰਾ।
ਸ਼ਾਲੀਨ ਨਾਂ ਹੀ ਬੜਾ ਪਿਆਰਾ ਹੈ, ਸ਼ਾਲੀਨ।
ਸ਼ਾਲੀਨ ਨਾਮ ਹੈ।
ਸ਼ਾਲੀਨ, ਸ਼ਾਲੀਨ ਹੁੰਦਾ ਨਾ ਬੜਾ ਜਿਹੜਾ ਬੰਦਾ ਲਿਆਕਤ ਵਾਲਾ ਹੋਵੇ, ਉਹਨੂੰ ਕਹਿੰਦੇ ਨਾ ਸ਼ਾਲੀਨ।
ਹੂੰ ਜੀ। ਹੂੰ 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 ਸ਼ਾਲੀਨ ਸੁਭਾਅ ਦਾ ਬੰਦਾ ਹੈ।
ਸ਼ਾਲੀਨ ਸੁਭਾਅ ਦਾ। ਆਓ ਪੰਜਾਬੀਆਂ ਨੂੰ ਇਹਦੇ ਨਾਂ ਦਾ ਵੀ ਤਰਜਮਾ ਕਰਕੇ ਦੱਸਣਾ ਪਊਗਾ ਨਾ।
ਜੀ ਜੀ।
ਹੁਣ ਨਾਂ ਤੇ ਇਹੋ ਜਿਹੀ ਆ।
ਹੂੰ
ਸ਼ਾਲੀਨ ਦਾ ਮਤਲਬ ਪੰਜਾਬੀ ਉਹ ਹੁੰਦਾ ਕਿ ਬੜਾ ਲਿਆਕਤ ਵਾਲਾ। ਇਹਦਾ ਮਤਲਬ ਹੈ ਕਿ ਡਾਕਟਰ ਬਲਬੀਰ ਜੀ ਨੂੰ ਇੱਕ ਲਿਆਕਤ ਵਾਲਾ OSD ਆਪਾਂ
ਹੂੰ ਨਾਲ ਮਿੱਤਰਾ ਵੀ ਹੈ, ਮਿੱਤਰ ਵੀ ਦੇਤਾ ਕਰੋ।
ਮਿੱਤਰ ਦਿੱਤਾ ਜੀ।
ਜੀ।
ਚੱਕੋ ਹੁਣ ਦੋਨੇ ਤੁਸੀਂ ਪੰਜਾਬ ਦੀ ਸਿਹਤ ਠੀਕ ਕਰਨੀ ਹੈ।
ਹੂੰ
ਸਰ ਗੱਲ ਇਹ ਆ ਕਿ ਇਹਨਾਂ ਦਾ ਹਾਲ ਜਿਹੜਾ ਨਾ ਹੁਣ ਇਹ ਹੋ ਗਿਆ ਕਿ ਬਈ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਇਸ ਤਰ੍ਹਾਂ ਵੀ ਉਹਦਾ ਮਤਲਬ ਕਿ ਜਿਵੇਂ ਕਹਿ ਲਓ ਕਿ ਕੰਮ ਲਵ ਸ਼ਵ ਉਹਦਾ 100 150 ਨਾਲ ਚੱਲੀ ਜਾਂਦਾ, ਸ਼ਾਦੀ ਕਿਸੇ ਨਾਲ ਨਹੀਂ ਕਰਨੀ, ਸਾਰੇ ਲਾਰਿਆਂ 'ਚ।
ਹੂੰ ਹੂੰ ਆਹੋ, ਉਹੀ ਹਾਲ ਹੈ ਜੀ।
ਮਤਲਬ ਕਿ ਸਾਨੂੰ ਕਹੀ ਜਾਂਦੀ ਹੈ ਸਰਕਾਰ, ਅਸੀਂ ਤਾਂ 3 ਕਰੋੜ ਦੀ ਸਰਕਾਰ ਆ, 3 ਕਰੋੜ ਦਾ ਮੁੱਖ ਮੰਤਰੀ ਆ। ਸਰ ਕਿਹੜੇ 3 ਕਰੋੜ ਦੇ ਮੁੱਖ ਮੰਤਰੀ? ਸਰ ਚੇਅਰਮੈਨ ਬਾਹਰੋਂ, ਪ੍ਰਦੂਸ਼ਣ ਕੰਟਰੋਲ ਬੋਰਡ ਦੀ ਬੀਬੀ ਉਹ ਬਾਹਰੋਂ, ਉਦਯੋਗ ਵਾਲਾ ਚੇਅਰਮੈਨ ਬਾਹਰੋਂ, ਸਿੱਖਿਆ ਬੋਰਡ 'ਚ ਬਾਹਰੋਂ, ਹੈਂ ਰੇਰਾ ਫੇਰਾ 'ਚ ਤੁਸੀਂ ਉਦੋਂ ਅੱਗੇ ਪਵਾਤਾ ਨਵਲ ਅਗਰਵਾਲ, ਵੈਬ, ਕਿਹੜਾ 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 ਦੁੱਖ ਦਸੀਏ ਸਾਹਿਬ।
ਹੂੰ ਬਾਹਰੋਂ। ਹੂੰ ਜੀ।
ਇਹ ਤਾਂ ਮਤਲਬ ਕਿ ਤੁਸੀਂ
ਨਾਮ ਗਿਣੀਏ ਤੇ ਮੈਨੂੰ ਲੱਗਦਾ 10-20 ਮਿੰਟ ਦੇ ਨਾਮ ਹੀ ਗਿਣੇ ਜਾਣਗੇ, ਇੰਨਾ ਲੱਗ ਜਾਣੇ।
ਨਹੀਂ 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 ਸਰ, ਇਹ ਤੇ ਬਈ ਕਹਿ ਲਓ ਕਿ ਇਹ ਨਾਮ ਦਾ ਹੀ ਸਾਨੂੰ ਤੇ ਮਤਲਬ ਕਿ ਇਹਨਾਂ ਨੇ ਲਾਰਿਆਂ 'ਚ ਹੀ ਰੱਖਿਆ।
ਹੂੰ ਜੀ।
ਅਸਲ ਦੇ ਵਿੱਚ ਤੇ ਸਰਕਾਰ ਜਿਹੜੀ ਹੈ ਨਾ ਉਹ ਸਾਨੂੰ ਤੇ ਨਾਂ ਦੀ ਦੱਸੀ ਕਿ ਸਾਡੀ ਸਰਕਾਰ ਆ, ਅਸਲ ਦੇ ਵਿੱਚ ਉਹ ਸਾਡੀ ਸਰਕਾਰ ਨਹੀਂ ਹੈ, ਉਹ ਸਰਕਾਰ ਤੇ ਹੁਣ ਉਤਲਿਆਂ ਦੀ ਆ ਆਪਣੇ ਹਿਸਾਬ ਨਾਲ।
ਜੀ। ਹੂੰ ਜੀ।
ਅੱਛਾ, ਇੱਕ ਨਾ ਇਹਨਾਂ ਦਾ ਸਾਥੀ ਆ ਇਕਬਾਲ ਸਿੰਘ, ਬੜਾ ਉਹ ਵੀ ਡਿਬੇਟ ਕਰਦਾ ਹੁੰਦਾ ਸੀਗਾ ਨਾ ਟੈਲੀਵਿਜ਼ਨ ਚੈਨਲਾਂ ਤੇ। ਇਕਬਾਲ ਸਿੰਘ ਬੜਾ ਇਹਨਾਂ ਵਾਸਤੇ ਕਿਸੇ ਵੀ ਤਰਜਮਾਨ ਦਾ ਫਰਜ਼ ਹੁੰਦਾ ਉਹ ਡਿਫੈਂਡ ਕਰਦਾ, ਤਾਂ ਬਹੁਤ ਤੇਜ਼ ਤਰਾਰ ਬੁਲਾਰਾ ਬੋਲਦਾ ਹੁੰਦਾ ਸੀ ਇਕਬਾਲ ਸਿੰਘ, ਬੜਾ ਉਹਨੇ ਮਤਲਬ ਕਿ ਡਿਫੈਂਡ ਕਰਨਾ।
ਹੂੰ ਜੀ। ਹੂੰ ਹੂੰ
ਅੱਜ ਕੱਲ੍ਹ ਉਹ ਬਾਗੀ ਹੋ ਗਿਆ,
ਹੂੰ ਜੀ।
ਬਾਗੀ ਹੋ ਗਿਆ ਉਹ। ਸਮਾਂ ਆਉਂਦਾ ਤੁਹਾਨੂੰ ਪਤਾ ਹੀ ਆ, ਹੌਲੀ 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 ਫਿਰ ਇਹ ਜਿਹੜੇ ਖੰਡ ਦੇ ਖੇਡਣੇ ਹੁੰਦੇ ਆ ਨਾ, ਟੁੱਟਦੀ ਆ।
ਹੂੰ
ਤਾਂ ਉਸਨੇ ਤੇ ਇਹ ਦਾਅਵਾ ਕੀਤਾ ਕਿ ਕੁਝ ਵਿਧਾਇਕ ਜਿਹੜੇ ਪੰਜਾਬ ਦੇ ਆ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪੋਸਟ ਤੋਂ ਮੈਂ ਕਹਿ ਰਿਹਾ ਕਿ ਭਾਈ ਕੁਝ ਵਿਧਾਇਕ ਜਿਹੜੇ ਹੋਣ ਉਹ ਇਸ ਗੱਲ ਤੇ ਮੰਥਨ ਚਿੰਤਨ ਸ਼ੁਰੂ ਕਰ ਚੁੱਕੇ ਕਿ ਇਹਨਾਂ ਨੂੰ ਕਹੀਏ ਕਿ ਪਾਰਟੀ ਚਲਾਉਣੀ ਹੈ ਕਿ ਨਹੀਂ, ਦੱਸ ਦਿਓ ਵੀ ਤੁਸੀਂ ਯਾਰ ਰਗੜਾਈ ਜਾਂਦੇ ਹੋ।
ਜੀ। ਹੂੰ
ਸਰ ਬਹੁਤ ਬੁਰੀ ਹਾਲਤ ਹੈ। ਦੇਖੋ ਗੱਲ ਇਹ ਆ ਕਿ ਬਈ ਠੀਕ ਆ, ਹਾਈ ਕਮਾਨ ਦੂਜੀਆਂ ਪਾਰਟੀਆਂ ਦੀ ਵੀ ਤਾਂ ਹੋ ਸਕਦੀ ਆ, ਅੱਜ ਤਾਂ ਮਤਲਬ ਕਿ ਚੇਅਰਮੈਨ ਛੱਡੋ ਕਿ ਇਸ ਪੱਧਰ ਤੇ OSD ਵੀ ਇਥੋਂ
ਹੂੰ ਜੀ।
ਇਹ ਸਕਸੈਨਾ ਵਰਗਿਆਂ ਤੋਂ ਬੋਹਣੀ ਹੋਈ ਸਾਹਿਬ, ਇਹ ਪਤਾ ਨਹੀਂ ਕਿੱਥੇ ਜਾ ਕੇ ਰੁਕਣੀ ਆ।
ਹੂੰ
ਇਹਦਾ ਮਤਲਬ ਪਤਾ ਕੀ ਆ ਕਿ ਜਿਹੜੀਆਂ ਗੱਲਾਂ ਸਾਨੂੰ 6 ਮਹੀਨੇ ਪਹਿਲਾਂ ਸੁਣਨ ਨੂੰ ਮਿਲ ਰਹੀਆਂ ਸੀਗੀਆਂ ਕਿ ਬਈ ਜੀ ਫਲਾਣੇ ਮਹਿਕਮੇ 'ਚ ਫਲਾਣੇ ਦਫ਼ਤਰ 'ਚ ਇੱਕ ਬੰਦਾ ਬੈਠਾ, ਯਾਨੀ ਮੁੱਖ ਮੰਤਰੀ ਦੇ ਉੱਥੇ ਵੀ ਬਿਠਾਤਾ ਦਫ਼ਤਰ 'ਚ, ਤੇ ਜਿੰਨੇ ਵੀ ਮੰਨ ਲਓ ਮਹਿਕਮੇ ਆ ਉਹਨਾਂ ਸਾਰਿਆਂ ਦੇ ਦਫ਼ਤਰਾਂ 'ਚ ਜਿਹੜੇ ਖਾਸ ਤੌਰ ਤੇ ਮੰਤਰਾਲੇ ਆ ਉਹਨਾਂ 'ਚ ਇੱਕ ਇੱਕ ਬੰਦਾ ਆ ਗਿਆ।
ਹੂੰ ਹੂੰ ਜੀ। ਹੂੰ ਹੁਣ ਰਹਿ ਕੀ ਗਿਆ, ਸਭ ਕੁਝ ਸੰਭਾਲ ਲਿਆ।
ਯਾਨੀ ਮੰਤਰੀ ਵੀ ਸਾਡੇ ਜਿਹੜੇ ਆ ਉਹ ਵੀ ਉਹਨਾਂ ਦੇ ਵੀ ਗੇਅਰ ਨਿਕਲੇ ਪਏ ਨੇ।
ਹੂੰ ਜੀ।
ਤੇ ਇੱਕ ਮੰਤਰੀ ਦੀ ਤੇ ਕੋਠੀ ਦਾ ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਰੌਲਾ ਪਿਆ ਕਿ ਮੰਤਰੀ ਦੀ ਕੋਠੀ ਉਹ ਲੈ ਗਿਆ ਦਿੱਲੀ ਵਾਲਾ, ਰੌਲਾ ਪਿਆ ਸੀਗਾ ਨਾ, ਤੇ ਉਸ ਕੋਠੀ ਬਾਰੇ ਵੀ ਇਕਬਾਲ ਸਿੰਘ ਦੱਸ ਰਿਹਾ ਸੀਗਾ।
ਆਹੋ ਬਿਲਕੁਲ। ਹੂੰ
ਤਾਂ ਗੱਲ ਇਹ ਹੈ ਕਿ ਭਾਈ ਹੁਣ ਜਦੋਂ ਇਸ ਤਰ੍ਹਾਂ ਦਾ ਹਾਲ ਹੋ ਗਿਆ ਤੁਹਾਡਾ,
ਜੀ।
ਥੱਲੇ ਉਹ ਜਿਹੜਾ ਤੁਹਾਡਾ ਕੱਢ ਰਿਹਾ ਉਹ ਕਿੱਥੇ ਕਿੱਥੇ ਡਿਫੈਂਡ ਕਰੇਗਾ ਤੁਹਾਨੂੰ? ਤੇ ਸਭ ਤੋਂ ਵੱਡਾ ਮਾਮਲਾ ਇਹ ਹੈ ਨਾ ਕਿ ਤੁਹਾਨੂੰ ਲੱਖਾਂ ਗੱਲਾਂ ਚੋਂ ਮਾਫੀ ਮਿਲ ਸਕਦੀ ਹੈ ਕਿ ਤੁਸੀਂ ਬੰਦੇ ਬਾਹਰੋਂ ਲਿਆ ਕੇ ਇੱਥੇ ਫਿੱਟ ਕਰੋ।
ਤਾਂ ਹੀ ਤੇ ਛੱਡ ਛੱਡ ਕੇ ਜਾਇਆ ਕਰਦੇ। ਹੂੰ ਹੂੰ ਹੂੰ
ਇਹ ਮੇਰੇ ਖਿਆਲ ਦੇ ਨਾਲ ਇਹ ਜਿਹੜੀ ਤੁਹਾਡੀ ਰਣਨੀਤੀ ਹੈ ਇਹ ਤੁਹਾਡਾ ਸਿਆਸੀ ਤੌਰ ਤੇ ਕਹਿ ਲਓ ਕਿ ਬਹੁਤ ਵੱਡਾ ਨੁਕਸਾਨ ਕਰ ਚੁੱਕੀ ਹੈ। ਇਹ ਹੁੰਦਾ ਨਾ ਕਰੇਗੀ, ਮੈਂ ਕਹਿੰਦਾ ਕਰ ਚੁੱਕੀ ਹੈ ਇਹ ਮਾਮਲਾ ਬਹੁਤ।
ਹੂੰ ਜੀ, ਕਰ ਚੁੱਕੀ ਹੈ। ਬਿਲਕੁਲ।
ਅੱਛਾ, ਇੱਕ ਚੀਜ਼ ਹੋਰ ਦੇਖੋ, ਜੇ ਤੇ ਸੋਸ਼ਲ ਮੀਡੀਆ ਤੇ ਜਾਓਗੇ ਬਹੁਤ ਰੌਲਾ ਪੈਂਦਾ ਇਹਨਾਂ ਚੀਜ਼ਾਂ ਦਾ, ਪਰ ਕਮਾਲ ਦੀ ਗੱਲ ਹੈ ਕਿ ਸਾਡੀ ਆਪੋਜੀਸ਼ਨ ਅੱਜ ਦੀ ਤਾਰੀਖ ਦੇ ਵਿੱਚ ਮੈਂ ਸਮਝਦਾ ਕਿ ਅਸੀਂ ਸੱਤਾਧਾਰੀ ਧਿਰ ਦੀ ਆਲੋਚਨਾ ਕਰਦੇ ਹਾਂ।
ਹੂੰ ਹੂੰ
ਮੈਂ ਕਹਿੰਦਾ ਕਿ ਹੁਣ ਵੇਲਾ ਆ ਗਿਆ ਕਿ ਅਸੀਂ ਆਪੋਜੀਸ਼ਨ ਦੀ ਵੀ ਆਲੋਚਨਾ ਕਰੀਏ। ਸਰ, ਆਪੋਜੀਸ਼ਨ ਦੀ ਆਲੋਚਨਾ ਨਾ ਕਰਨ ਦਾ ਹੀ ਇੱਕ ਵੱਡਾ ਕਾਰਨ ਹੈ ਕਿ ਅਸੀਂ ਇੱਕ ਸਿਆਸੀ ਤੌਰ ਤੇ ਪਾਇਦਾਰ ਧਿਰ ਖੜੀ ਨਹੀਂ ਕਰ ਪਾਉਂਦੇ।
ਬਿਲਕੁਲ ਬਿਲਕੁਲ ਜਿੱਥੇ
ਕਿਉਂ? ਕਿਉਂਕਿ ਸਾਡੀ ਜਿਹੜੀ ਹੁੰਦੀ ਹੈ ਨਾ ਜ਼ਿਆਦਾਤਰ ਨਿਗਾਹ ਸੱਤਾ ਤੇ ਹੁੰਦੀ ਹੈ, ਅਸੀਂ ਜ਼ਿਆਦਾ ਆਲੋਚਨਾ ਕਰਦੇ।
ਹੂੰ ਜੀ ਜੀ। ਹੂੰ
ਪਰ ਮੈਂ ਇੱਥੇ ਕਹੂੰਗਾ ਕਿ ਸਾਡੀ ਕਿਸਮਤ ਮਾੜੀ ਆ ਕਿ ਸਾਡੇ ਕੋਲ ਆਪੋਜੀਸ਼ਨ ਵੀ ਚੱਜ ਦੀ ਨਹੀਂ ਹੈਗੀ।
ਬਿਲਕੁਲ, ਉਹਦਾ ਵੀ ਤਾਂ ਬਹੁਤ ਵੱਡਾ ਰੋਲ ਹੁੰਦਾ ਹੈ।
ਆਪੋਜੀਸ਼ਨ 'ਚ ਸਾਰੇ ਆਉਂਦੇ ਆ ਜੋ ਵਿਰੋਧੀ ਧਿਰ ਦੀ ਰਾਜਨੀਤੀ ਕਰਦੇ ਆ।
ਜੀ। ਹੂੰ
ਸਰ, ਤੁਸੀਂ ਜ਼ਮੀਨੀ ਪੱਧਰ ਤੇ ਇਹਦੇ 'ਚ ਕੀ ਰੋਲ ਅਦਾ ਕਰ ਰਹੇ ਹੋ?
ਸਿਰਫ ਇੱਕ ਬਿਆਨਬਾਜ਼ੀ ਮਾੜੀਆਂ ਮੋਟੀਆਂ ਪ੍ਰੈਸ ਕਾਨਫਰੰਸ ਬਿਨਾਂ।
ਨਹੀਂ, ਬਿਆਨ ਵੀ ਸੋਸ਼ਲ ਮੀਡੀਆ ਤੇ ਨੇ ਅੱਜ ਕੱਲ੍ਹ, ਵੀਡੀਓਜ਼ ਦੇ ਰੂਪ 'ਚ ਨੇ।
ਹਾਂ ਬਿਲਕੁਲ, ਉਹੀ ਗੱਲ ਕਰ। ਹੂੰ
ਉਹ ਕੰਮ ਤੇ ਅਸੀਂ ਕਰ ਰਹੇ ਹਾਂ ਨਾ, ਉਹ ਕੰਮ ਸਾਡੇ ਤੇ ਛੱਡ ਦਿਓ, ਉਹ ਰਿਪੋਰਟਿੰਗ ਤੇ ਛੱਡ ਦਿਓ, ਵਿਸ਼ਲੇਸ਼ਣ ਤੇ ਛੱਡ ਦਿਓ, ਬੁੱਧੀਜੀਵੀਆਂ ਦੇ ਤੁਸੀਂ ਵਿਚਾਰਾਂ ਤੇ ਛੱਡ ਦਿਓ।
ਜੀ। ਹੂੰ ਬਿਲਕੁਲ।
ਤੁਹਾਡਾ ਕੰਮ ਤੇ ਸੀਗਾ ਨਾ ਜ਼ਮੀਨ ਤੇ ਜਾ ਕੇ।
ਹੂੰ ਜੀ।
ਲੋਕ ਦੁਖੀ ਹੋਏ ਪਏ ਨੇ, ਪਰ ਉਹਨਾਂ ਦੇ ਇਸ ਦੁੱਖ ਨੂੰ ਤਰਜਮਾਨੀ ਕੌਣ ਦੇਵੇ, ਅਗਵਾਹੀ ਕੌਣ ਦੇਵੇ?
ਹੂੰ
ਅੱਗੇ ਜ਼ਮੀਨੀ ਪੱਧਰ ਤੇ ਲੜਦੇ ਸੀਗੇ, ਹੁਣ ਇਹ ਐਕਸ ਪੱਧਰ ਤੇ ਲੜਦੇ ਨੇ ਜੀ। ਤਾਂ ਗੱਲ ਇਹ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਸੱਤਾਧਾਰੀ ਧਿਰ ਦੀ ਇਕੱਲੀ ਆਲੋਚਨਾ ਕਰਕੇ, ਆਪੋਜੀਸ਼ਨ ਨੂੰ ਬਰੀ ਕਰਕੇ ਇਹ ਵੀ ਇੱਕ ਕਿਤੇ ਨਾ ਕਿਤੇ ਵਿਗਾੜ ਪੈਦਾ ਕਰ ਰਹੇ ਆ ਸਰ।
ਜੀ ਬਿਲਕੁਲ, ਐਕਸ ਪੱਧਰ ਹੀ ਆ ਹੁਣ। ਜੀ ਬਿਲਕੁਲ ਮਿੰਟੂ ਜੀ, ਬਹੁਤ ਸੋਹਣੀ ਗੱਲ ਕਹੀ ਹੈ ਔਰ ਮਿੱਤਰ ਵੀ ਕਹਿ ਰਹੇ ਨੇ ਕਿ ਜਿਹੜੀ ਆਪੋਜੀਸ਼ਨ ਹੈ ਉਹ ਬਹੁਤ ਨਿਕੰਮੀ ਇਸ ਟਾਈਮ ਦੀ ਹੈ। ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿ ਜਿਹੜੇ ਬੰਦੇ ਦਾ ਜਿਹੜਾ ਰੋਲ ਹੁੰਦਾ ਹੈ।
ਇਹ ਸ਼ਬਦ ਵੇਖ ਲਓ, ਜੇ ਆਡੀਅੰਸ ਵਰਤ ਰਹੀ ਹੈ ਕਿ ਨਿਕੰਮੀ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਆਪੋਜੀਸ਼ਨ ਨੂੰ ਵੀ ਆਪਣਾ ਰੋਲ ਜਿਹੜਾ ਹੈ ਨਾ, ਉਹਦੇ ਨਾਲ ਕਿਤੇ ਨਾ ਕਿਤੇ ਨਿਆਂ ਕਰਨਾ ਪਊਗਾ, ਕਰਨਾ ਪਊਗਾ, ਨਹੀਂ ਤਾਂ ਤੁਸੀਂ ਵੀ ਉਸੇ ਤਰ੍ਹਾਂ ਹੀ ਉਲਝ ਜਾਓਗੇ ਜਿਵੇਂ ਕਈ ਸਟੇਟਾਂ 'ਚ ਉਲਝਾ ਦਿੰਦੇ ਆ, ਨਾ ਉਹਨੂੰ ਨਾ ਉਹਨੂੰ ਨਾ ਉਹਨੂੰ, ਲੜੀ ਜਾਓ।
ਜੀ। ਹੂੰ। ਕਰਨਾ ਚਾਹੀਦਾ ਜੀ। ਹੂੰ। ਬਿਲਕੁਲ, ਫਿਰ ਜਦੋਂ ਅਗਲੀ ਸਰਕਾਰ ਆ ਜਾਂਦੀ ਹੈ ਫਿਰ ਉਹ ਕਹਿੰਦੇ ਕਿ ਪਿਛਲੀ ਸਰਕਾਰ ਨੇ ਵਿਗਾੜ ਹੀ ਇੰਨਾ ਦਿੱਤਾ ਵੀ ਹੁਣ ਸਾਡੇ ਤੋਂ ਵੀ ਸੰਭਲ ਨਹੀਂ ਰਿਹਾ, ਜਿਵੇਂ ਇਹ ਵੀ ਕਹਿ ਰਹੇ ਆ।
ਜੀ ਬਿਲਕੁਲ।
ਹੈ ਤੇ ਕਮਾਲਾਂ ਹੀ ਇੱਥੇ ਇੱਕ ਤੋਂ ਇੱਕ ਵੱਧ ਕਮਾਲ ਹੁੰਦੀ ਹੈ ਤੇ ਆਪਾਂ ਪਿਛਲੇ ਟਾਈਮ ਤੋਂ ਵੇਖ ਰਹੇ ਹਾਂ ਵੀ ਇੱਕ ਤੋਂ ਇੱਕ ਵੱਧ ਇਹੋ ਜਿਹਾ ਕੋਈ ਬੰਦਾ ਆਉਂਦਾ ਜਿਹੜਾ ਕੋਈ ਕੁਰਸੀ ਜਿੱਥੇ ਵੀ ਖਾਲੀ ਲੱਗਦੀ ਹੈ ਉਹ ਭਰ ਦਿੰਦਾ। ਜੇ ਖਾਲੀ ਨਹੀਂ ਹੁੰਦੀ ਤਾਂ ਖਾਲੀ ਕਰ ਲੈਂਦੇ ਆ, ਫਿਰ ਭਰ ਦਿੰਦੇ ਆ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਕਹਿੰਦੇ ਵੀ OSD ਬਾਹਰੋਂ ਲਿਆਂਦਾ, Shaleen Mitra, ਉਹ ਵੀ ਦਿੱਲੀ ਤੋਂ ਆ ਗਿਆ।
ਕਿਹੜਾ ਜੀ ਨਾਮ ਕੀ ਹੈ?
Shaleen Mitra.
ਸ਼ਾਲੀਨ, ਨਾਂ ਹੀ ਬੜਾ ਪਿਆਰਾ ਹੈ, ਸ਼ਾਲੀਨ।
ਸ਼ਾਲੀਨ ਨਾਮ ਹੈ।
ਸ਼ਾਲੀਨ, ਸ਼ਾਲੀਨ ਹੁੰਦਾ ਨਾ ਬੜਾ ਜਿਹੜਾ ਬੰਦਾ ਲਿਆਕਤ ਵਾਲਾ ਹੋਵੇ, ਉਹਨੂੰ ਕਹਿੰਦੇ ਨਾ ਸ਼ਾਲੀਨ, ਸ਼ਾਲੀਨ ਸੁਭਾਅ ਦਾ।
ਹੂੰ। ਜੀ। ਹੂੰ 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 ਸ਼ਾਲੀਨ ਸੁਭਾਅ ਦਾ ਬੰਦਾ ਹੈ।
ਆਓ ਪੰਜਾਬੀਆਂ ਨੂੰ ਇਹਦੇ ਨਾਂ ਦਾ ਵੀ ਤਰਜਮਾ ਕਰਕੇ ਦੱਸਣਾ ਪਊਗਾ ਨਾ, ਹੁਣ ਨਾਂ ਤੇ ਇਹੋ ਜਿਹੀ ਆ।
ਜੀ ਜੀ। ਹੂੰ।
ਸ਼ਾਲੀਨ ਦਾ ਮਤਲਬ ਪੰਜਾਬੀ ਉਹ ਹੁੰਦਾ ਕਿ ਬੜਾ ਲਿਆਕਤ ਵਾਲਾ। ਇਹਦਾ ਮਤਲਬ ਹੈ ਕਿ ਡਾਕਟਰ ਬਲਬੀਰ ਜੀ ਨੂੰ ਇੱਕ ਲਿਆਕਤ ਵਾਲਾ OSD ਆਪਾਂ
ਹੂੰ। ਨਾਲ ਮਿੱਤਰਾ ਵੀ ਹੈ, ਮਿੱਤਰ ਵੀ ਦੇਤਾ ਕਰੋ।
ਮਿੱਤਰ ਦਿੱਤਾ ਜੀ।
ਜੀ।
ਚੱਕੋ ਹੁਣ ਦੋਨੇ ਤੁਸੀਂ ਪੰਜਾਬ ਦੀ ਸਿਹਤ ਠੀਕ ਕਰਨੀ ਹੈ।
ਹੂੰ।
ਸਰ ਗੱਲ ਇਹ ਆ ਕਿ ਇਹਨਾਂ ਦਾ ਹਾਲ ਜਿਹੜਾ ਨਾ ਹੁਣ ਇਹ ਹੋ ਗਿਆ ਕਿ ਬਈ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਇਸ ਤਰ੍ਹਾਂ ਵੀ ਉਹਦਾ।
ਹੂੰ।